ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ, ਤੁਹਾਨੂੰ ਇਹ ਵੀਡੀਓ ਬਹੁਤ ਹੀ ਪਸੰਦ ਆਊਗੀ। ਅੱਜ ਦੇ ਟਾਈਮ ਵਿੱਚ ਇਸ ਟੌਪਿਕ ਉੱਤੇ ਬਹੁਤ ਸਾਰੀਆਂ ਵੀਡੀਓਜ਼ ਵੀ ਬਣੀਆਂ ਹੋਈਆਂ, ਪਰ ਜਿਹੜੀ ਭੈਣ ਦੇ ਨਾਲ ਵਾਪਰੀ ਹੈ, ਆਪਾਂ ਉਸ ਨਾਲ ਗੱਲਬਾਤ ਕੀਤੀ ਹੈ ਤੇ ਉਸ ਭੈਣ ਨੇ ਦੱਸਿਆ ਹੈ ਕਿ ਕਿਵੇਂ ਉਸ ਦਾ ਸਹੁਰਾ ਪਰਿਵਾਰ ਉਸ ਨਾਲ ਇਦਾਂ ਕਰਦਾ ਹੁੰਦਾ ਸੀ। ਇਸ ਟੌਪਿਕ ਉੱਤੇ ਇੰਨੀਆਂ ਸਾਰੀਆਂ ਵੀਡੀਓਜ਼ ਵੀ ਬਣੀਆਂ ਵਾ, ਤੁਸੀਂ ਸਾਰਿਆਂ ਨੇ ਵੇਖੀਆਂ ਵੀ ਹੋਣਗੀਆਂ, ਪਰ ਆਪਾਂ ਤੁਹਾਡੇ ਨਾਲ ਉਹ ਭੈਣ ਦੀ ਕਹਾਣੀ ਸ਼ੇਅਰ ਕਰਦੇ ਹਾਂ ਕਿ ਜੇ ਆਪਾਂ ਨੂੰਹ ਨੂੰ ਸਿਰਫ ਕੰਮ ਕਰਨ ਵਾਲੀ ਮਸ਼ੀਨ ਹੀ ਸਮਝਦੇ ਹਾਂ, ਆਪਣੀ ਧੀ ਦਾ ਹੱਕ ਕਦੇ ਨਹੀਂ ਦਿੰਦੇ। ਇਹ ਉਹਨਾਂ ਪਰਿਵਾਰਾਂ ਲਈ ਆ ਜਿਹੜੇ ਇੱਦਾਂ ਕਰਦੇ ਆ। ਸਾਰੀਆਂ ਮਾਵਾਂ ਨਹੀਂ ਇੱਕੋ ਜਿਹੀਆਂ, ਸਾਰੀਆਂ ਸੱਸਾਂ ਨਹੀਂ ਇੱਕੋ ਜਿਹੀਆਂ, ਸਾਰੀਆਂ ਨੂੰਹ, ਸਾਰੀਆਂ ਫੈਮਲੀਆਂ ਨਹੀਂ ਇੱਕੋ ਜਿਹੀਆਂ ਹੁੰਦੀਆਂ। ਇਹ ਸਿਰਫ ਉਹਨਾਂ ਲਈ ਆ ਜਿਹੜੇ ਇੱਦਾਂ ਕਰਦੇ ਆ। ਉਹ ਭੈਣ ਨੇ ਆਪਣੀ ਸਟੋਰੀ ਦੱਸੀ। ਉਹ ਭੈਣ ਕਹਿੰਦੀ ਵੀ ਮੇਰੇ ਪਰਿਵਾਰ ਦੇ ਵਿੱਚ ਪੰਜ ਜਾਣੇ ਸੀ ਅਸੀਂ। ਉਹ ਕਹਿੰਦੀ ਮੇਰੀ ਸੱਸ, ਮੇਰਾ ਸਹੁਰਾ, ਮੇਰਾ ਘਰ ਵਾਲਾ, ਮੈਂ ਤੇ ਉਹ ਇੱਕ ਉਸਦੀ ਨਨਾਣ ਸੀ ਜੋ ਕਿ ਵਿਆਹ ਵਿਆਹੀ ਹੋਈ ਸੀ, ਪਰ ਉਹ ਕੰਮ ਚੋਰਨੀ ਸੱਸ ਵੀ ਸੀ ਉਸਦੀ ਤੇ ਕੰਮ ਚੋਰਨੀ ਨਨਾਣ ਵੀ ਸੀ। ਜਦੋਂ ਵੀ ਨਨਾਣ ਨੇ ਘਰੇ ਆਉਣਾ ਤੇ ਉਸਨੇ ਬੈਠ ਕੇ ਮੰਜੇ ਉੱਤੇ ਹੀ ਰੋਟੀ ਮੰਗਣੀ ਤੇ ਸੱਸ ਨੇ ਵੀ ਹੱਥ ਨੂੰ ਕੰਮ ਨੂੰ ਹੱਥ ਨਹੀਂ ਲਾਉਣਾ। ਇਹ ਕਰਦੇ ਕਰਦੇ ਉਹ ਨੂੰਹ ਆਪਣਾ ਰੋਜ਼ਾਨਾ ਦੀ ਤਰ੍ਹਾਂ ਕੰਮ ਕਰਦੀ ਰਹਿੰਦੀ, ਪਰ ਕਹਿੰਦੇ ਹੁੰਦੇ ਆ ਕਿਸੇ ਟਾਈਮ ਮਸ਼ੀਨ ਵੀ ਖੜ੍ਹ ਜਾਂਦੀ ਹੈ। ਪਰ ਜਦੋਂ ਨੂੰਹ ਨੂੰ ਕੁਛ ਨਾ ਕੁਛ ਦਿੱਕਤ ਆਉਣੀ, ਤਬੀਅਤ ਖਰਾਬ ਹੋਣੀ ਜਾਂ ਬੁਖਾਰ ਚੜ੍ਹਨਾ ਜਾਂ ਲੱਤਾਂ ਦੁਖਣੀਆਂ, ਨੋਰਮਲ ਦੁਖਣ ਲੱਗ ਹੀ ਜਾਂਦੀਆਂ ਵਾ। ਹਰ ਕੋ ਹਰ ਕੋਈ ਬੰਦਾ ਮਸ਼ੀਨ ਨਹੀਂ ਹੁੰਦਾ, ਇੱਕ ਟਾਈਮ ਮਸ਼ੀਨ ਵੀ ਖਰਾਬ ਹੁੰਦੀ ਹੈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵਾ। ਤਾਂ ਉਸਨੇ ਕੰਮ ਹੌਲੀ ਹੌਲੀ ਕਰਨਾ, ਜਿੱਥੇ ਬੰਦਾ ਠੀਕ ਹੁੰਦਾ ਜਲਦੀ ਜਲਦੀ ਕੰਮ ਕਰ ਦਿੰਦਾ, ਪਰ ਉਹਨੇ ਹੌਲੀ ਹੌਲੀ ਕੰਮ ਕਰਨਾ ਜਦੋਂ ਆਪਣੀ ਤਬੀਅਤ ਨਹੀਂ ਠੀਕ ਹੁੰਦੀ, ਪਰ ਉਹਨੇ ਮੰਜੇ 'ਤੇ ਨਾ ਬੈਠਣਾ। ਇੱਕ ਦਿਨ ਉਹਨੇ ਆਪਣੀ ਸੱਸ ਨੂੰ ਕਿਹਾ ਕਿ ਮੰਮੀ, ਕਿ ਮੇਰੀਆਂ ਲੱਤਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇ ਅਤੇ ਇਹ ਲੱਤਾਂ ਮੇਰੀਆਂ ਇੰਨੀਆਂ ਜ਼ਿਆਦਾ ਦਰਦ ਕਰਦੀਆਂ, ਮੈਥੋਂ ਕੰਮ ਵੀ ਬਹੁਤ ਹੌਲੀ ਹੌਲੀ ਤਰ੍ਹਾਂ ਹੁੰਦਾ। ਤਾਂ ਉਸਨੇ ਆਪਣੀ ਸੱਸ ਨੂੰ ਕਿਹਾ, ਮੰਮੀ ਮੈਨੂੰ ਕੋਈ ਡਾਕਟਰ ਕੋਲੋਂ ਦਵਾਈ ਲਿਆ ਦਿਓ ਤੇ ਵੀ ਜਿਸ ਨਾਲ ਵੀ ਮੇਰੀਆਂ ਲੱਤਾਂ ਦਰਦ ਕਰਨੋਂ ਹਟ ਜਾਣ। ਪਰ ਸੱਸ ਨੂੰ ਇੱਦਾਂ ਸੀਗਾ ਵੀ ਇਹ ਮੰਜੇ 'ਤੇ ਪੈ ਗਈ ਤਾਂ ਮੈਥੋਂ ਕੰਮ ਨਹੀਂ ਹੋਣਾ। ਉਹਨੇ ਡਾਕਟਰ ਕੋਲ ਜਾਣ ਦੀ ਬਜਾਏ ਉਸਨੇ ਘਰ ਵਿੱਚ ਪਈ ਅਫੀਮ ਨੂੰਹ ਨੂੰ ਇੱਕ ਗੋਲੀ ਬਣਾ ਕੇ ਦੇ ਦਿੱਤੀ ਅਤੇ ਨੂੰਹ ਨੇ ਉਹ ਦਵਾਈ ਸਮਝ ਕੇ ਹੀ ਨੂੰਹ ਨੇ ਉਸਨੂੰ ਖਾ ਲਿਆ। ਫਿਰ ਅਗਲੇ ਅਤੇ ਨੂੰਹ ਨੇ ਝਟਪਟ ਹੀ ਸਾਰਾ ਕੰਮ ਨਿਬੇੜਤਾ। ਅਫੀਮ ਖਾਣ ਤੋਂ ਬਾਅਦ ਨੂੰਹ ਨੇ ਝਟਪਟ ਹੀ ਸਾਰਾ ਕੰਮ ਨਿਬੇੜ ਦਿੱਤਾ। ਬਾਅਦ ਵਿੱਚ ਅਗਲੇ ਦਿਨ ਫਿਰ ਇੱਦਾਂ ਹੀ ਹੁੰਦਾ ਰਿਹਾ। ਅਗਲੇ ਦਿਨ ਫਿਰ ਲੱਤਾਂ ਦਰਦ ਕਰਦੀਆਂ, ਉਸਨੇ ਫਿਰ ਆਪਣੀ ਸੱਸ ਕੋਲ ਆਉਣਾ ਅਤੇ ਸੱਸ ਨੇ ਉਸਨੂੰ ਦਵਾਈ ਦੇ ਦੇਣੀ। ਇੱਕ ਦਿਨ ਉਸ ਦੀ ਛੁੱਟੀਆਂ ਆਈਆਂ ਅਤੇ ਉਸ ਦੀ ਨਨਾਣ ਘਰ ਆਈ ਹੋਈ ਸੀ, ਤਾਂ ਉਸ ਉਸ ਦੀ ਨਨਾਣ ਵੀ ਕੰਮ ਚੋਰ ਸੀ ਅਤੇ ਸੱਸ ਵੀ ਕੰਮ ਚੋਰ ਹੀ ਸੀ। ਅਤੇ ਜਦ ਉਸ ਦੀ ਤਬੀਅਤ ਬਿਲਕੁਲ ਨਹੀਂ ਠੀਕ ਸੀ ਮਨਦੀਪ ਕੌਰ ਦੀ, ਉਹਨੇ ਇਸਨੇ ਕਿਹਾ ਵੀ ਮੰਮੀ ਮੇਰੀਆਂ ਲੱਤਾਂ ਬਹੁਤ ਦਰਦ ਕਰਦੀਆਂ ਵਾ। ਤਾਂ ਉਸ ਨੇ ਕਿਹਾ ਵੀ ਮਨਪ੍ਰੀਤ ਨੂੰ ਤੁਸੀਂ ਕਹਿ ਦਿਓ ਵੀ ਕੱਪੜੇ ਧੋ ਦੇ। ਉਸਦੀ ਨਨਾਣ ਦਾ ਨਾਮ ਮਨਪ੍ਰੀਤ ਸੀ, ਵੀ ਮਨਪ੍ਰੀਤ ਨੂੰ ਕਹਿ ਤੂੰ ਕੱਪੜੇ ਧੋ ਦੇ।
ਤਾਂ ਉਹ ਤਾਂ ਉਸ ਨੇ ਉਹਦੀ ਸੱਸ ਨੇ ਕਿਹਾ ਕਿ ਤੂੰ, ਉਸ ਦੀ ਨਨਾਣ ਨੇ ਸਿਰ ਮਾਰ ਦਿੱਤਾ ਵੀ ਮੈਂ ਕੱਪੜੇ ਨਹੀਂ ਧੋਣੇ, ਮੈਨੂੰ ਛੁੱਟੀਆਂ ਤੇ ਮੈਂ ਆਰਾਮ ਕਰਨ ਇੱਥੇ ਆਈ ਹੋਈ ਹਾਂ। ਤਾਂ ਸੱਸ ਕਹਿੰਦੀ, ਤੂੰ ਕੋਈ ਨਾ, ਮੈਂ ਤੈਨੂੰ ਦਵਾਈ ਮੇਰੇ ਕੋਲ ਲਿਆਂਦੀ ਪਈ ਆ, ਮੈਂ ਤੈਨੂੰ ਦਵਾਈ ਦੇ ਦਿੰਦੀ ਹਾਂ। ਤਾਂ ਉਸ ਨੇ ਉਸ ਨੂੰ ਗੋਲੀ ਵੱਟ ਕੇ ਉਹ ਦਵਾਈ ਦੇ ਦਿੱਤੀ, ਤਾਂ ਉਸ ਨੇ ਫਟਾਫਟ ਹੀ ਕੰਮ ਕਰ ਦਿੱਤਾ। ਬਾਅਦ ਵਿੱਚ ਕੋਈ ਦਿਨ ਅਜਿਹਾ ਜਿਹਾ ਹੋਇਆ ਕਿ ਉਸ ਦੇ ਘਰ ਵਾਲਾ ਉਸ ਨੂੰ ਪੁੱਛਣ ਲੱਗ ਗਿਆ ਕਿ ਤੂੰ ਹੁਣ ਹੁਣ ਸਾਰੇ ਹੀ ਕੰਮ ਮਿੰਟਾਂ ਮਿੰਟਾਂ 'ਚ ਕਰ ਦਿੰਦੀ ਆ। ਉਹ ਕਹਿੰਦੀ, ਹਾਂ, ਹੁਣ ਮੈਂ ਠੀਕ ਆ। ਉਹ ਕਹਿੰਦੇ, ਪਹਿਲਾਂ ਤੂੰ ਇੰਨੀ ਸਲੋ ਸਲੋ ਕੰਮ ਕਰਦੀ ਸੀ, ਪਰ ਹੁਣ ਤੂੰ ਸਾਰੇ ਕੰਮ ਜਲਦੀ ਜਲਦੀ ਨਿਬੇੜ ਲੈਂਦੀ ਆ। ਉਹ ਕਹਿੰਦੀ, ਜਿਹੜੀ ਮੰਮੀ ਮੈਨੂੰ ਗੋਲੀ ਦਵਾਈ ਦਿੰਦੇ ਆ, ਮੈਨੂੰ ਉਹਦਾ ਵੀ ਇੰਨਾ ਜ਼ਿਆਦਾ ਸਰੂਰ ਹੋ ਜਾਂਦਾ, ਮੈਂ ਚਾਰ ਸਾਰੇ ਕੰਮ ਫਟਾਫਟ ਹੀ ਕਰ ਦਿੰਦੀ ਹਾਂ। ਤਾਂ ਮੁੰਡੇ ਦੇ ਮਨ ਵਿੱਚ ਆਇਆ, ਉਸਦੇ ਘਰ ਵਾਲੇ ਦੇ ਮਨ ਵਿੱਚ ਆਇਆ ਕਿ ਮੰਮੀ ਇਹਨੂੰ ਕੀ ਦਿੰਦੇ ਆ, ਇਹ ਉਹੀ ਭਕਾਈ ਕਰਦੀ ਹੋਣੀ ਆ। ਤਾਂ ਉਹਨਾਂ ਨੇ ਸ਼ਾਮ ਨੂੰ ਕਿਤੇ ਜਾਣਾ ਸੀ ਵਿਆਹ 'ਤੇ। ਜਦੋਂ ਸ਼ਾਮ ਨੂੰ ਵਿਆਹ 'ਤੇ ਜਾਣ ਲੱਗੇ, ਉਸਨੇ ਸਾਰੇ ਕੰਮ ਵਧੀਆ ਆਪਣੇ ਫਾਸਟ ਸਪੀਡ ਦੇ ਨਾਲ ਨਿਬੇੜ ਦਿੱਤੇ। ਪਰ ਜਦੋਂ ਉਹ ਜਾਣ ਤੋਂ ਪਹਿਲਾਂ ਉਹ ਉਸਦਾ ਘਰ ਵਾਲਾ ਕਹਿੰਦਾ ਵੀ ਤੂੰ ਸਮਾਨ ਚੱਕ ਤੇ ਚੱਲ ਆਪਾਂ ਚੱਲੀਏ। ਤਾਂ ਉਹ ਉਹ ਕਹਿੰਦੀ ਵੀ ਰੁਕ ਜਾ, ਵੀ ਆਪਾਂ ਜਾਂਦੇ ਹਾਂ, ਮੈਂ ਮੰਮੀ ਦੀ ਲੱਤਾਂ ਦਰਦ ਕਰੀ ਜਾਂਦੀਆਂ, ਮੈਂ ਮੰਮੀ ਤੋਂ ਦਵਾਈ ਲੈ ਆਵਾਂ। ਜਦੋਂ ਉਹ ਆਪਣੀ ਮੰਮੀ ਦੇ ਕਮਰੇ ਦੇ ਵਿੱਚ ਜਾਂਦੀ ਆ ਤਾਂ ਉੱਥੇ ਉਹਦੀ ਨਨਾਣ ਬੈਠੀ ਹੁੰਦੀ ਆ ਤੇ ਉਹ ਆਪਣੀ ਨਨਾਣ ਨੂੰ ਕਹਿੰਦੀ ਆ ਵੀ ਮਨਪ੍ਰੀਤ, ਵੀ ਮੈਨੂੰ ਦਵਾਈ ਦੇ ਦੇ, ਮੰਮੀ ਕਿੱਥੇ ਆ? ਉਹ ਕਹਿੰਦੀ, ਮੰਮੀ ਹੈ ਨਹੀਂ ਕਿ ਮੰਮੀ ਬਾਹਰ ਆਂਟੀ ਘਰੇ ਗਏ ਹੋਏ ਆ, ਕਿਸੇ ਆਂਟੀ ਘਰੇ ਗਏ ਹੋਏ ਆ। ਤਾਂ ਉਹ ਕਹਿੰਦੀ, ਮੈਂ ਦਵਾਈ ਲੈਣੀ ਸੀ, ਮੇਰੀ ਲੱਤਾਂ ਦੁਖੀ ਜਾਂਦੀਆਂ ਵਾ। ਪਰ ਉਸ ਦੀ ਭੈਣ ਨੂੰ ਇੱਦਾਂ ਨਹੀਂ ਪਤਾ ਸੀਗਾ ਕਿ ਉਸ ਦਾ ਭਰਾ ਵੀ ਘਰੇ ਹੈ। ਮਨਪ੍ਰੀਤ ਕਹਿੰਦੀ, ਭਾਬੀ, ਮੈਨੂੰ ਉਸ ਦਵਾਈ ਬਾਰੇ ਕੋਈ ਨਹੀਂ ਪਤਾ। ਫਿਰ ਉਹ ਕਹਿੰਦੀ ਕਿ ਮਨਪ੍ਰੀਤ, ਤੂੰ ਕਿਉਂ ਝੂਠ ਬੋਲ ਰਹੀ ਹੈ? ਤੇਰੇ ਸਾਹਮਣੇ ਮੰਮੀ ਦਵਾਈ ਦਿੰਦੀ ਹੁੰਦੀ ਆ, ਤੂੰ ਅਲਮਾਰੀ 'ਚ ਦੇਖ, ਮੰਮੀ ਦੇ ਇੱਥੇ ਕਿਤੇ ਪਈ ਹੋਣੀ ਆ, ਤੂੰ ਮੈਨੂੰ ਦੇ। ਉਹ ਕਹਿੰਦੀ, ਭਾਬੀ, ਮੈਨੂੰ ਇਸ ਬਾਰੇ ਨਹੀਂ ਪਤਾ। ਪਿੱਛੇ ਹੀ ਉਸਦਾ ਘਰ ਵਾਲਾ ਇਹ ਸਾਰੀਆਂ ਗੱਲਾਂ ਸੁਣ ਰਿਹਾ ਸੀ। ਬਾਅਦ ਵਿੱਚ ਜਦੋਂ ਉਸ ਨੂੰ ਇੱਕਦਮ ਕੰਬਣੀ ਚੜ੍ਹ ਗਈ ਤਾਂ ਇੱਕਦਮ ਉਹ ਕੰਬਣ ਲੱਗ ਪਈ। ਉਸ ਨੂੰ ਉਸ ਨੂੰ ਭਾਲ ਆਉਣ ਲੱਗ ਗਈ ਕਿ ਉਸ ਨੂੰ ਉਹ ਦਵਾਈ ਮਿਲੇ ਅਤੇ ਉਹ ਠੀਕ ਹੋਵੇ। ਜਦੋਂ ਉਹ ਕੰਬਣ ਲੱਗ ਗਈ, ਉੱਧਰੋਂ ਉਹਦੀ ਸੱਸ ਆ ਗਈ ਤਾਂ ਉਸ ਨੇ ਕਿਹਾ ਵੀ ਮੰਮੀ, ਵੀ ਮੇਰੀ ਲੱਤਾਂ ਬਹੁਤ ਜ਼ਿਆਦਾ ਦੁਖਦੀਆਂ, ਵੀ ਮੈਨੂੰ ਦਵਾਈ ਦੇ। ਜਦੋਂ ਉਸ ਨੂੰ ਜਦੋਂ ਉਹ ਅਲਮਾਰੀ ਖੋਲ੍ਹਣ ਲੱਗੀ ਤਾਂ ਉੱਪਰ ਉਸਦਾ ਬੇਟਾ ਆ ਗਿਆ ਅਤੇ ਜਦੋਂ ਉਸਨੇ ਦੇਖਿਆ ਕਿ ਇਹ, ਉਹ ਪੁੱਛਣ ਲੱਗੇ ਕਿ ਮੰਮੀ, ਤੂੰ ਇਹਨੂੰ ਕੀ ਦਿੰਦੀ ਆ? ਤਾਂ ਉਸਦੀ ਮੰਮੀ ਨੇ ਕਿਹਾ ਵੀ ਨਹੀਂ ਨਹੀਂ, ਮੈਂ ਕੁਛ ਨਹੀਂ, ਕੁਛ ਨਹੀਂ, ਮੈਂ ਦਵਾਈ ਦਿੰਦੀ ਹਾਂ। ਉਹ ਕਹਿੰਦਾ, ਮੰਮੀ, ਸੱਚੋ ਸੱਚ ਦੱਸ, ਮੈਨੂੰ ਕੀ ਦਿੰਦੀ ਆ, ਮੈਨੂੰ ਦਿਖਾ। ਜਦੋਂ ਉਹਨੇ ਆਪਣੀ ਮਾਂ ਦੇ ਹੱਥੋਂ ਖੋਹੀ ਤਾਂ ਉਹ ਅਫੀਮ ਸੀ। ਤਾਂ ਉਹ ਉਸਨੇ ਬਹੁਤ ਮਾੜਾ ਬੋਲਿਆ, ਆਪਣੀ ਮਾਂ ਨੂੰ ਕਿਹਾ ਕਿ ਤੁਸੀਂ ਇਹਨੂੰ ਕਿਉਂ ਦੇ ਰਹੇ ਹੋ? ਕਹਿੰਦੀ ਕਹਿੰਦੀ ਵੀ ਇਹ ਮੈਨੂੰ ਕਹਿੰਦੀ ਰਹਿੰਦੀ ਸੀ ਮੇਰੀਆਂ ਲੱਤਾਂ ਦੁਖਦੀਆਂ, ਲੱਤਾਂ ਦੁਖਦੀਆਂ। ਜਦ ਮੈਂ ਇਹਨੂੰ ਇੱਕ ਦਿਨ ਦਿੱਤੀ ਤਾਂ ਇਹ ਲੱਤਾਂ ਦੁਖਣੋਂ ਹਟ ਗਈਆਂ ਅਤੇ ਵਧੀਆ ਕੰਮ ਕਰਨ ਲੱਗ ਗਈ। ਅਗਲੇ ਦਿਨ ਇਹ ਫਿਰ ਮੰਗਣ ਲੱਗ ਗਈ। ਫਿਰ ਮੈਂ ਇਸ ਨੂੰ ਜਦੋਂ ਇਹ ਮੰਗਦੀ ਹੁੰਦੀ ਸੀ ਤਾਂ ਮੈਂ ਇਸ ਨੂੰ ਥੋੜ੍ਹੀ ਜਿਹੀ ਡੋ ਤੋੜ ਕੇ ਦੇ ਦਿੰਦੀ ਹੁੰਦੀ ਸੀ। ਤਾਂ ਉਸਨੇ ਬਹੁਤ ਹੀ ਜ਼ਿਆਦਾ ਜ਼ਿਆਦਾ ਗਲਤ ਬੋਲਿਆ ਆਪਣੀ ਮਾਂ ਨੂੰ। ਉਸ ਨੇ ਬਹੁਤ ਗਾਲਾਂ ਕੱਢੀਆਂ, ਬਹੁਤ ਮੰਦਾ ਚੰਗਾ ਬੋਲਿਆ ਆਪਣੀ ਮਾਂ ਨੂੰ ਕਿ ਤੁਸੀਂ ਇਹ ਕੀ ਕਰ ਰਹੇ ਹੋ। ਜੇ ਉਸ ਦੀਆਂ ਲੱਤਾਂ ਦੁਖਦੀਆਂ, ਤੁਸੀਂ ਉਹਨੂੰ ਡਾਕਟਰ ਕੋਲ ਲੈ ਕੇ ਜਾਓ, ਡਾਕਟਰ ਕੋਲੋਂ ਦਵਾਈ ਦਵਾਓ। ਨੋਰਮਲ ਦੁਖਣ ਲੱਗ ਹੀ ਜਾਂਦੀਆਂ। ਤੁਸੀਂ ਇਸ ਨੂੰ ਇਹਦੇ ਉੱਤੇ ਲਾ ਤਾ, ਇਹਨੂੰ ਅਫੀਮ ਦੇ ਉੱਤੇ, ਹੁਣ ਇਹਦੀ ਹਾਲਤ ਦੇਖੋ ਕੀ ਹੋਈ ਹੈ। ਅੱਜ ਦੇ ਟਾਈਮ ਵਿੱਚ ਨਸ਼ਾ ਸਭ ਤੋਂ ਜ਼ਿਆਦਾ ਖਰਾਬ ਆ ਕਿ ਉਸ ਦੇ ਨਾਲ ਕਈ ਮੌਤਾਂ ਵੀ ਹੋ ਜਾਈ ਜਾਂਦੀਆਂ, ਤੇ ਪਰ ਤੁਸੀਂ ਘਰ ਵਿੱਚ ਹੀ ਰਹਿ ਕੇ ਆਪਣੀ ਹੀ ਨੂੰਹ ਨੂੰ ਤੁਸੀਂ ਕੰਮ ਕਰਾਉਣ ਦੀ ਲਈ ਤੁਸੀਂ ਉਸ ਨੂੰ ਅਫੀਮ ਦੇਈ ਜਾਂਦੇ ਹੋ ਵੀ ਸਾਨੂੰ ਕੰਮ ਨਾ ਕਰਨਾ ਪਵੇ ਤੇ ਇਹ ਮਸ਼ੀਨ ਵਾਂਗੂ ਕੰਮ ਕਰੀ ਜਾਵੇ। ਤਾਂ ਉਸ ਦੀ ਮਾਂ ਨੇ ਗਲਤੀ ਮੰਨੀ ਵੀ ਅੱਗੇ ਤੋਂ ਮੈਂ ਐਵੇਂ ਨਹੀਂ ਕਰਦੀ। ਫਿਰ ਉਸ ਨੂੰ ਡਾਕਟਰ ਕੋਲ ਲਿਜਾਇਆ ਗਿਆ, ਉਸ ਨੂੰ ਦਵਾਈ ਦਵਾਈ, ਉਸ ਦਾ ਇਲਾਜ ਕਰਾਇਆ ਗਿਆ। ਤੁਸੀਂ ਤੁਹਾਨੂੰ ਹੱਥ ਜੋੜ ਕੇ ਇਹੀ ਅਪੀਲ ਆ ਵੀ ਤੁਸੀਂ ਇੱਦਾਂ ਵੀ ਆਪਣੇ ਪਰਿਵਾਰ ਦੇ ਨਾਲ ਨਾ ਕਰੋ। ਇਸ ਦਾ ਇਹ ਮਤਲਬ ਨਹੀਂ ਹੈਗਾ ਜੇ ਕਿਸੇ ਬਿਮਾਰ ਆ ਤਾਂ ਆਪਾਂ ਉਸਨੂੰ ਗਲਤ ਰਾਹ 'ਤੇ ਲੈ ਕੇ ਜਾਣਾ ਵੀ ਇਹ ਸਭ ਕੰਮ ਹੀ ਕਰੇ, ਕੰਮ ਹੀ ਕਰੇ। ਨੂੰਹਾਂ ਨੂੰ ਹਮੇਸ਼ਾ ਧੀ ਬਣਾ ਕੇ ਰੱਖੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।